ਇਹ ਹੈ ਪੈਟਰੋਲ ਪੰਪ ਦੁਸਾਂਝ ਕਲਾਂ। ਅੱਜ ਮਿਤੀ ਦੋ ਜਨਵਰੀ ਵੀਹ ਸੌ ਚੌਵੀ ਨੂੰ ਟਰੱਕ ਯੂਨੀਅਨ ਨੇ ਔਰ ਟਰੱਕਾਂ ਦੇ ਡਰਾਈਵਰਾਂ ਨੇ ਹੜਤਾਲ ਕੀਤੀ ਹੈ, ਜਿਹਦੇ ਕਰਕੇ ਪੈਟਰੋਲ ਪੰਪਾਂ ਦੇ ਉੱਪਰ ਬਹੁਤ ਜ਼ਿਆਦਾ ਰਸ਼ ਹੈ ਔਰ ਬਹੁਤ ਜਲਦੀ ਹੀ ਇਹ ਪੰਪ ਖਾਲੀ ਹੋ ਜਾਣਗੇ। ਜਿਨ੍ਹਾਂ ਲੋਕਾਂ ਨੂੰ ਘਰ ਵਿੱਚ ਜਾਂ ਗੱਡੀ ਵਿੱਚ ਜ਼ਿਆਦਾ ਤੇਲ ਦੀ ਨਹੀਂ ਵੀ ਜ਼ਰੂਰਤ, ਉਹ ਵੀ ਇਸ ਮਾਹੌਲ 'ਚ ਕਿ ਪਤਾ ਨਹੀਂ ਤਿੰਨ ਦਿਨ ਹੜਤਾਲ ਰਹਿਣੀ ਹੈ ਜਾਂ ਜ਼ਿਆਦਾ ਦਿਨ ਰਹਿਣੀ ਹੈ, ਇਸ ਨੂੰ ਮੁੱਖ ਰੱਖਦਿਆਂ ਹੋਇਆ ਸਟੋਰ ਕਰ ਰਹੇ ਨੇ। ਸਟੋਰ ਕਰਨ ਕਰਕੇ ਹੀ ਜ਼ਿਆਦਾ ਇਹ ਰਸ਼ ਪਿਆ ਹੋਇਆ। ਇਹ ਹੈ ਦੁਸਾਂਝ ਕਲਾਂ ਦਾ ਪੈਟਰੋਲ ਪੰਪ, ਜਿੱਥੇ ਬਹੁਤ ਜਲਦੀ ਸੀ ਔਰ ਜਲਦਬਾਜ਼ੀ ਦੇ ਵਿੱਚ ਆ ਕੋਈ ਟ੍ਰੈਫਿਕ ਜਾਮ ਕੀਤਾ ਹੋਇਆ ਕਿ ਮੇਰੇ ਪਹਿਲਾਂ ਪੈ ਜਾਵੇ ਤੇਲ, ਮੈਨੂੰ ਪਹਿਲਾਂ ਮਿਲ ਜਾਵੇ, ਕਿਤੇ ਮੈਂ ਖਾਲੀ ਨਾ ਰਹਿ ਜਾਵਾਂ। ਇਹ ਸੋਚ ਕੇ ਗੱਡੀਆਂ ਅੱਗੇ ਪਿੱਛੇ ਕਰਕੇ ਲਾਈਆਂ ਨੇ। ਦੋਨਾਂ ਸਾਈਡਾਂ ਤੋਂ ਦੀ ਇੱਕ ਕਿਸਮ ਦਾ ਟ੍ਰੈਫਿਕ ਜਾਮ ਕੀਤਾ ਹੋਇਆ। ਔਰ ਜੇ ਇਹੀ ਰੂਟੀਨ ਦੇ ਨਾਲ ਸਾਰੇ ਦੇਖੋ ਕੈਨੀਆਂ ਲੈ ਲੈ ਕੇ ਤੇਲ ਭਰਨ ਲਈ ਸਾਰੇ ਆ ਰਹੇ ਨੇ, ਸਿਰਫ ਸਟੋਰੇਜ ਵਾਸਤੇ ਹੀ। ਆਹ ਪੁਲਿਸ ਦੀ ਗੱਡੀ ਵੀ ਵਿੱਚ ਫਸੀ ਹੋਈ ਹੈ ਤੇਲ ਪਵਾਉਣ ਦੇ ਲਈ, ਜਿਹੜੀ ਚੌਂਕੀ ਦੁਸਾਂਝ ਕਲਾਂ ਦੀ ਹੈ। ਉਹ ਤੇਲ ਪਵਾ ਕੇ ਗੱਡੀਆਂ ਦੇ ਬਾਹਰ ਨਿਕਲਣ ਲਈ ਵੀ ਰਸਤਾ ਨਹੀਂ ਛੱਡ ਰਹੇ ਲੋਕ ਬਿਲਕੁਲ ਬਕਾਇਦਾ।
ਅੱਛਾ, ਚੱਲ ਪਵਾ ਕੇ ਰੱਖ ਲਾ।
ਬਹੁਤ ਰਸ਼ ਹੈ। ਦੂਰ ਤੱਕ ਲਾਈਨਾਂ ਲੱਗੀਆਂ ਹੋਈਆਂ ਨੇ ਤੇਲ ਪਾਉਣ ਦੇ ਲਈ। ਜਿਸ ਨੂੰ ਜ਼ਰੂਰਤ ਹੈ ਉਹ ਤਾਂ ਪਵਾ ਹੀ ਰਿਹਾ ਹੈ, ਔਰ ਜਿੰਨੀ ਨਹੀਂ ਲੋੜ ਉਹ ਵੀ ਪੂਰਾ ਰਸ਼ ਪਾਇਆ ਹੋਇਆ ਉਹਨਾਂ ਨੇ ਕਿ ਪਤਾ ਨਹੀਂ ਬਾਅਦ ਚ ਤੇਲ ਮਿਲਣਾ ਜਾਂ ਨਹੀਂ ਮਿਲਣਾ, ਜਿਹਦੇ ਕਰਕੇ ਇਸ ਵੇਲੇ ਦੁਸਾਂਝ ਕਲਾਂ ਪੈਟਰੋਲ ਪੰਪ ਤੇ ਬਿਲਕੁਲ ਰਸ਼ ਲੱਗਾ ਹੋਇਆ ਔਰ ਨੱਠ ਨੱਠ ਕੇ ਲੋਕ ਕੈਨੀਆਂ ਘਰਾਂ ਤੋਂ ਲਿਆ ਰਹੇ ਨੇ ਔਰ ਕੈਨੀਆਂ ਦੇ ਵਿੱਚ ਤੇਲ ਪਵਾਇਆ ਜਾ ਰਿਹਾ।
ਬਿਲਕੁਲ ਲਾਈਨਾਂ ਡਬਲ ਡਬਲ ਲਾਈਨਾਂ ਲੱਗੀਆਂ ਹੋਈਆਂ ਨੇ ਤੇਲ ਪਾਉਣ ਵਾਲਿਆਂ ਦੀਆਂ। ਔਰ ਲੱਗਦਾ ਹੈ ਕਿ ਬਹੁਤ ਜਲਦੀ ਹੀ ਇਸ ਪੈਟਰੋਲ ਪੰਪ ਤੋਂ ਤੇਲ ਖਤਮ ਹੋ ਜਾਏਗਾ, ਕਿਉਂਕਿ ਲੋੜ ਵਾਲੇ ਘੱਟ ਤੇ ਜਲਦਬਾਜ਼ੀ ਵਿੱਚ ਸਟੋਰ ਕਰਨ ਵਾਲੇ ਜ਼ਿਆਦਾ ਇਸ ਪੈਟਰੋਲ ਪੰਪ ਤੋਂ ਤੇਲ ਇਕੱਠਾ ਕਰਕੇ ਪਵਾ ਰਹੇ ਨੇ।